ਪੰਜਾਬ ਦਾ ਮਸ਼ਹੂਰ ਸੈਂਤੀਵਾਂ ਵਿਸ਼ਾਲ ਭਗਵਤੀ ਜਾਗਰਣ ਤੇਈ ਨਵੰਬਰ ਦਿਨ ਸ਼ਨੀਵਾਰ ਨੂੰ ਗੁਰਾਇਆਂ 'ਚ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਾਇਆ ਜਗਰਾਤਾ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਹਰ ਸਾਲ ਇਹ ਜਾਗਰਣ ਦਾਣਾ ਮੰਡੀ ਗੁਰਾਇਆ ਵਿਖੇ ਕਰਵਾਇਆ ਜਾਂਦਾ ਹੈ, ਪਰ ਝੋਨੇ ਦੀ ਫਸਲ ਦੀ ਦੇਰੀ ਕਾਰਨ ਮੰਡੀ ਵਿੱਚ ਫਸਲ ਪਈ ਹੋਣ ਕਾਰਨ ਇਸ ਵਾਰ ਇਹ ਜਾਗਰਣ GNA ਦੀ ਬੈਕ ਸਾਈਡ ਮੁਨੀਸ਼ ਬਾਬਾ ਪੱਤਰਕਾਰ ਦੇ ਘਰ ਦੇ ਸਾਹਮਣੇ ਫੁੱਟਬਾਲ ਗਰਾਊਂਡ ਗੁਰੂ ਨਾਨਕਪੁਰਾ ਮੁਹੱਲਾ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਰੋਸ਼ਨ ਪ੍ਰਿੰਸ, ਸੋਨਾਲੀ ਡੋਗਰਾ ਜੰਮੂ ਵਾਲੇ, ਸਿਕੰਦਰ ਬਾਦਸ਼ਾਹ ਜਲੰਧਰ ਵਾਲੇ, ਪੰਡਤ ਡੀ ਆਰ ਗੌਤਮ ਸ਼ਾਸਤਰੀ ਆਪਣੀ ਹਾਜ਼ਰੀ ਲਗਵਾਉਣਗੇ। ਇਸ ਜਾਗਰਣ ਦੇ ਮੁੱਖ ਮਹਿਮਾਨ ਸਰਦਾਰ ਇੰਦਰਪਾਲ ਸਿੰਘ ਸੱਭਰਵਾਲ ਹੋਣਗੇ। ਮਹਾਮਾਈ ਦੀ ਪਵਿੱਤਰ ਜੋਤ ਜਵਾਲਾ ਜੀ ਤੋਂ ਲਿਆਂਦੀ ਜਾਵੇਗੀ, ਜੋ ਗੁਰਾਇਆਂ ਦੇ ਮੁੱਖ ਚੌਂਕ ਤੋਂ ਸ਼ੋਭਾ ਯਾਤਰਾ ਦੇ ਰੂਪ ਵਿੱਚ ਪੰਡਾਲ ਵਿੱਚ ਲਿਆਂਦੀ ਜਾਵੇਗੀ। ਇਸ ਜਾਗਰਣ ਦਾ ਸਿੱਧਾ ਪ੍ਰਸਾਰਣ Goraya Live ਚੈਨਲ ਤੇ ਦਿਖਾਇਆ ਜਾਵੇਗਾ। ਜਾਗਰਣ ਕਮੇਟੀ ਦੇ ਮੈਂਬਰਾਂ ਨੇ ਸਮੂਹ ਭਗਤਾਂ ਨੂੰ ਇਸ ਜਾਗਰਣ ਵਿੱਚ ਆਪਣੀ ਹਾਜ਼ਰੀ ਲਗਵਾਉਣ ਲਈ ਖੁੱਲ੍ਹਾ ਸੱਦਾ ਦਿੱਤਾ ਹੈ।
ਜੈ ਮਾਤਾ ਦੀ ਬੋਲ, ਉਹ ਭਗਤਾ ਜੈ ਮਾਤਾ ਦੀ ਬੋਲ, ਜੈ ਮਾਤਾ ਦੀ ਬੋਲ, ਓਏ ਸਭ ਕੁਝ ਤੇਰੇ ਕੋਲ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਸ਼੍ਰੀ ਰਾਮ। ਮੈਂ ਰੋਸ਼ਨ ਪ੍ਰਿੰਸ। ਸੈਂਤੀਵਾਂ ਵਿਸ਼ਾਲ ਭਗਵਤੀ ਜਾਗਰਣ ਜਿਹੜਾ ਕਿ ਗੁਰਾਇਆਂ ਦੇ ਵਿੱਚ ਤੇਈ ਨਵੰਬਰ ਅ, ਦਿਨ ਸ਼ਨੀਵਾਰ ਹੋਣ ਜਾ ਰਿਹਾ। ਗੁਰਾਇਆਂ ਜਗਰਾਤਾ ਕਮੇਟੀ ਤੇ ਸਮੂਹ ਨਗਰ ਨਿਵਾਸੀ ਜਿਹੜੇ ਰਲ ਮਿਲ ਕੇ ਅ, ਇਹ ਜਾਗਰਣ ਨੂੰ ਕਰਾਉਂਦੇ ਨੇ, ਇਸ ਵਾਰ ਮਾਤਾ ਰਾਣੀ ਦਾ ਗੁਣਗਾਨ ਕਰਨ ਮੈਂ ਆ ਰਿਹਾ। ਸੋ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਹੈ, ਗੁਰਾਇਆਂ ਵਾਲੇ ਔਰ ਆਸੇ-ਪਾਸੇ ਦੇ ਪਿੰਡਾਂ ਸ਼ਹਿਰਾਂ ਵਾਲੇ ਜਿੰਨੇ ਵੀ ਸਾਰੇ ਮਾਤਾ ਰਾਣੀ ਦੇ ਭਗਤ ਨੇ, ਪਹੁੰਚੋ, ਆਪਾਂ ਸਭ ਮਿਲ ਕੇ ਰਲ ਮਿਲ ਕੇ ਗੁਣਗਾਨ ਕਰੀਏ, ਖੂਬ ਸਾਰੀਆਂ ਭੇਟਾਂ ਗਾਈਏ, ਆਨੰਦ ਲਈਏ। ਔਰ ਬਹੁਤ ਹੀ ਪਿਆਰਾ ਸੋਹਣਾ ਦਰਬਾਰ ਸਜਣ ਵਾਲਾ ਮਾਤਾ ਰਾਣੀ ਦਾ ਤੇਈ ਨਵੰਬਰ ਨੂੰ ਯਾਦ ਰੱਖਿਓ। ਮਿਲਦੇ ਹਾਂ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਮੈਂ ਸੋਨਾਲੀ ਡੋਗਰਾ। ਤੇਈ ਨਵੰਬਰ ਨੂੰ ਗੁਰਾਇਆ ਵਿੱਚ ਜਾਗਰਣ ਹੋਣ ਜਾ ਰਿਹਾ ਹੈ, ਸੋ ਮੈਂ ਆ ਰਹੀ ਹਾਂ ਆਪਣੀ ਹਾਜ਼ਰੀ ਦੇ ਲਈ। ਸੋ ਗੁਰਾਇਆ ਜਾਗਰਣ ਕਮੇਟੀ ਦੇ ਸਾਰੇ ਮੈਂਬਰਸ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਹਾਜ਼ਰੀ ਦਾ ਮੌਕਾ ਦਿੱਤਾ ਹੈ। ਸੋ ਮੇਰੀ ਸਾਰਿਆਂ ਦੇ ਅੱਗੇ ਬੇਨਤੀ ਹੈ, ਤੁਸੀਂ ਸਾਰੇ ਜਣੇ ਜ਼ਰੂਰ ਪਹੁੰਚੋ ਤੇਈ ਨਵੰਬਰ ਨੂੰ ਔਰ ਦਾਤੀ ਮਾਂ ਦਾ ਆਸ਼ੀਰਵਾਦ ਪਾਓ ਜੀ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ ਜੀ। ਅੱਜ ਅਸੀਂ ਜਿਸ ਕਰਕੇ ਮੇਨ ਸਾਰੀ ਜਗਰਾਤਾ ਕਮੇਟੀ ਇਕੱਠੇ ਹੋਏ ਆ, ਜਿਹੜਾ ਪੰਜਾਬ ਦਾ ਮਸ਼ਹੂਰ ਸੈਂਤੀਵਾਂ ਜਾਗਰਣ ਦਾਣਾ ਮੰਡੀ 'ਚ ਹੋਣ ਜਾ ਰਿਹਾ ਸੀ ਤੇਈ ਨਵੰਬਰ ਨੂੰ, ਉਹ ਕੁਛ ਝੋਨੇ ਦੀ ਵਜ੍ਹਾ ਨਾਲ ਫਸਲ ਲੇਟ ਆਉਣ ਦੇ ਕਾਰਨ ਉੱਥੇ ਸਾਨੂੰ ਕੋਈ ਥਾਂ ਢੁਕਵੀਂ ਨਹੀਂ ਮਿਲ ਰਹੀ। ਇਸ ਕਰਕੇ ਉਹ ਸਾਰੇ ਅਸੀਂ ਲੋਕੇਸ਼ਨ ਚੇਂਜ ਕਰਕੇ GNA ਦੀ ਬੈਕ ਸਾਈਡ ਤੇ ਫੁੱਟਬਾਲ ਗਰਾਊਂਡ 'ਚ ਕਰਾਉਣ ਜਾ ਰਹੇ ਹਾਂ, ਤੇ ਜਿਸ ਵਿੱਚ ਪੰਜਾਬ ਦੇ ਮਸ਼ਹੂਰ ਰੋਸ਼ਨ ਪ੍ਰਿੰਸ ਜੀ, ਸੋਨਾਲੀ ਡੋਗਰਾ ਜੀ ਤੇ ਮਹਿਬੂਬ ਸਿਕੰਦਰ ਜੀ ਆਪਣੀ ਹਾਜ਼ਰੀ ਲਵਾਉਣਗੇ। ਜਾਗਰਣ ਦੀ ਪੂਜਾ ਜਿਹੜੀ ਆ ਡੀ ਆਰ ਗੌਤਮ ਸ਼ਾਸਤਰੀ ਜੀ ਕਰਾਉਣਗੇ। ਸੋ ਜਿਨ੍ਹਾਂ ਵੀ ਸਹਿਯੋਗੀ ਸੱਜਣਾ ਨੇ ਲੰਗਰ ਲਾਉਣੇ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੀ ਆਪਣੀ ਜਗ੍ਹਾ ਇਸ ਗਰਾਊਂਡ ਦੇ ਨਾਲ ਜਿੱਥੇ ਵੀ ਮਿਲਦੀ ਆ, ਉੱਥੇ ਸਿਲੈਕਟ ਕਰ ਲਓ। ਤੇ ਸ਼ਨੀਵਾਰ ਨੂੰ ਜਿਹੜਾ ਜਾਗਰਣ ਹੋਣਾ ਆ, ਉਹ ਹੁਣ GNA ਦੀ ਬੈਕ ਸਾਈਡ ਤੇ ਫੁੱਟਬਾਲ ਗਰਾਊਂਡ 'ਚ ਹੋਣ ਜਾ ਰਿਹਾ ਜੀ। ਜੈ ਮਾਤਾ। ਇਸ ਮਹਾਮਾਈ ਦੇ ਜਾਗਰਣ ਦਾ ਲਾਈਵ Goraya Live ਤੇ ਤੁਸੀਂ ਦੇਸ਼ ਵਿਦੇਸ਼ ਬੈਠੀ ਸਾਰੀ ਸੰਗਤ ਦੇਖ ਸਕਦੀ ਹੈ ਜੀ। ਸੋ ਸਾਰੇ ਵੀਰਾਂ ਨੂੰ, ਐਨ ਆਰ I ਵੀਰਾਂ ਨੂੰ ਬੇਨਤੀ ਆ, Goraya Live ਜਾਂ ਪਿੰਡਾਂ 'ਚੋਂ ਜਿਹੜੇ ਨਹੀਂ ਆ ਸਕਦੇ, ਉਹ ਵੀ Goraya Live channel ਤੇ ਇਹਦਾ ਸਿੱਧਾ ਪ੍ਰਸਾਰਣ ਦੇਖ ਸਕਦੇ।